ਸੀ ਤੇ ਉਹ ਤੋਪਾਂ ਦਾ ਮੂੰਹ ਦੂਜੇ ਪਾਸੇ ਨੂੰ ਕਰਤਾ ਸੀ। ਉਹ ਤੋਂ ਬਾਅਦ ਉਹ ਲਾਈਮਲਾਈਟ ਦੇ ਵਿੱਚ ਆਇਆ ਸੀ, ਮੀਡੀਆ ਦੇ ਵਿੱਚ ਉਹਨਾਂ ਦੀ ਬੜੀ ਚਰਚਾ ਹੋਈ ਸੀ ਔਰ ਇੱਕ ਮਿਲੀਟੈਂਟ ਜਿਹੜਾ ਹੈਗਾ ਕਿਸਾਨ ਆਗੂ ਦੇ ਤੌਰ ਦੇ ਉੱਤੇ ਉਹਨਾਂ ਦਾ ਜਿਹੜਾ ਇਮੇਜ ਬਣਿਆ ਹੋਇਆ, ਉਹਨਾਂ ਦਾ ਅਕਸ ਬਣਿਆ ਹੋਇਆ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਉਹਨਾਂ ਦੇ ਖਿਲਾਫ ਕੇਸ ਕੁਸ ਰਜਿਸਟਰ ਕਾਫੀ ਕੀਤੇ ਹੋਏ ਆ, ਪਹਿਲਾਂ ਵੀ ਕੇਸ ਕਾਫੀ ਰਜਿਸਟਰ ਕੀਤੇ ਹੋਏ ਹੈ। ਔਰ ਇੱਕ ਅੰਦੋਲਨਕਾਰੀ ਕਿਸਾਨ ਡਿਮਾਂਡ ਕਰ ਰਹੇ ਕਿ ਤਿੰਨ ਜਿਹੜੇ ਹੈਗੇ ਕਿਸਾਨ ਆਗੂ ਆ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਇਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਨਵਦੀਪ ਹੈ ਤੇ ਦੋ ਬੰਦੇ ਇਹਨਾਂ ਦੇ ਨਾਲ ਹੋਰ ਹੈ। ਇਸ ਸਬੰਧ ਵਿੱਚ ਜਿਹੜੀ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੀ ਕੋਸ਼ਿਸ਼ ਕੀਤੀ ਸੀ ਕਿ ਜੀ ਅਸੀਂ ਰੇਲਾਂ ਰੋਕਾਂਗੇ, ਉਦੋਂ ਪੰਜਾਬ ਔਰ ਹਰਿਆਣਾ ਦੀਆਂ ਜਿਹੜੀਆਂ ਅਥਾਰਟੀਜ਼ ਦਾ ਅਫੀਸਰ ਸਾਹਿਬਾਨ ਹੈ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਸੀ ਤੇ 16 ਤਾਰੀਖ ਤੱਕ ਜਿਹੜਾ ਹੈ ਉਹਨਾਂ ਨੇ ਜੀ ਸਮਾਂ ਮੰਗਿਆ ਸੀ ਇਹਨਾਂ ਤੋਂ ਕਿ ਸਾਨੂੰ 16 ਤੱਕ ਆਪ ਸਮਾਂ ਦੇ ਦਿਓ ਔਰ ਅਸੀਂ ਉਦੋਂ ਤੱਕ ਕੋਈ ਨਾ ਕੋਈ ਹੱਲ ਕੱਢ ਲਾਂਗੇ। ਸਮਾਂ ਹੁਣ ਪੂਰਾ ਹੋ ਗਿਆ ਜੀ, ਹੱਲ ਨਿਕਲਿਆ ਨਹੀਂ ਹਾਲੇ ਤੱਕ ਕੋਈ। ਕੱਲ ਫਿਰ ਕਿਸਾਨਾਂ ਨੇ ਜਿਹੜਾ ਹੈਗਾ ਜੀ 12 ਵਜੇ ਉਹਨਾਂ ਨੇ ਜੋ ਉਹਨਾਂ ਦਾ ਅਲਟੀਮੇਟਮ ਸੀ ਉਹਦੇ ਮੁਤਾਬਕ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਲਾਉਣ ਦਾ ਯਤਨ ਕੀਤਾ ਤਾਂ ਪੁਲਿਸ ਨਾਲ ਝੜਪਾਂ ਹੋਈਆਂ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉੱਥੇ ਬੈਰੀਕੇਡ ਵਗੈਰਾ ਲੱਗੇ ਹੋਏ ਸੀ, ਕਾਫੀ ਉੱਥੇ ਖਿੱਚ ਧੂਹ ਹੋਈ ਹੈ ਦੋਨਾਂ ਧਿਰਾਂ ਦੇ ਦਰਮਿਆਨ, ਪਰ ਕਿਸਾਨ ਜਿਹੜੇ ਹੈਗੇ ਆ ਜੀ ਉਹ ਤਕੜੇ ਰਹੇ ਔਰ ਉਹਨਾਂ ਨੇ ਜਾ ਕੇ ਰੇਲਵੇ ਲਾਈਨਾਂ ਜਿਹੜੀਆਂ ਉਹ ਬਹਿ ਗਿਆ ਰੇਲਵੇ ਲਾਈਨਾਂ ਤੇ। ਕਾਫੀ ਸਾਰੀਆਂ ਗੱਡੀਆਂ ਜਿਹੜੀਆਂ ਹੈਗੀਆਂ ਜੀ ਉਹ ਰੱਦ ਹੋ ਗਈਆਂ ਜਾਂ ਉਹਨਾਂ ਦੇ ਰੂਟ ਡਾਇਵਰਟ ਕਰ ਦਿੱਤੇ ਹੈ ਔਰ ਟਰਬਲ ਕਾਫੀ ਹੋ ਰਹੀ ਹੈ, ਕਿਉਂਕਿ ਆਮ ਤੌਰ ਤੇ ਆਪਾਂ ਨੂੰ ਪਤਾ ਵੀ ਕਿਸਾਨਾਂ ਦੀ ਇਸ ਐਜੀਟੇਸ਼ਨ ਦੇ ਨਾਲ ਜਦੋਂ ਆਵਾਜਾਈ ਪ੍ਰਭਾਵਿਤ ਹੁੰਦੀ ਹੈ ਤਾਂ ਜਿਹੜੇ ਯਾਤਰੂ ਸਫ਼ਰ ਕਰਨ ਵਾਲੇ ਹੁੰਦੇ ਆ, ਦੂਰ ਦੁਰੇਡੇ ਆਉਂਦੇ ਆ, ਸਭ ਤੋਂ ਜ਼ਿਆਦਾ ਦੁਖੀ ਉਹ ਹੁੰਦੇ ਆ। ਇਹਦੇ ਤੇ ਫਿਰ ਕੋਸ਼ਿਸ਼ ਕੀਤੀ ਸੀ ਕੱਲ ਗੱਲਬਾਤ ਕਰਨ ਦੀ, ਐਸਐਸਪੀ ਪਟਿਆਲਾ ਔਰ ਡੀਆਈਜੀ ਪਟਿਆਲਾ ਉਹਨਾਂ ਨੇ ਤਾਲਮੇਲ ਬਿਠਾਇਆ ਸੀ, ਲੇਕਿਨ ਇਹਨਾਂ ਦੀ ਗੱਲ ਕਿਸੇ ਤਨ ਪੱਤਨ ਨਹੀਂ ਲੱਗੀ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਵੀ ਜਿੰਨੀ ਦੇਰ ਤੱਕ ਤੁਸੀਂ ਇਹਨਾਂ ਨੂੰ ਨਹੀਂ ਰਿਹਾ ਕਰਦੇ ਅਸੀਂ ਉਨੀ ਦੇਰ ਤੱਕ ਰੇਲਵੇ ਲਾਈਨਾਂ ਤੋਂ ਨਹੀਂ ਉੱਠਦੇ, ਟਰੈਕ ਜਿਹੜੇ ਆ ਜਾਮ ਰਹਿਣਗੇ ਔਰ ਇਹ ਮਾਮਲਾ ਅੱਗੇ ਚੱਲ ਸਕਦਾ, ਅੱਗੇ ਵੱਧ ਸਕਦਾ ਹੈ। ਸੋ ਇਹ ਹੁਣ ਸਰਕਾਰ ਤੇ ਨਿਰਭਰ ਹੈ ਕਿ ਸਰਕਾਰ ਕੀ ਕਰਦੀ ਹੈ, ਪਰ ਮੇਰੇ ਖਿਆਲ ਮੁਤਾਬਕ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜੇ ਸਰਕਾਰ ਪ੍ਰੈਸ਼ਰ ਥੱਲੇ ਆ ਕੇ ਇਸ ਤਰ੍ਹਾਂ ਬੰਦੇ ਛੱਡਣ ਲੱਗ ਗਈ, ਉਹਦਾ ਵੀ ਪ੍ਰਭਾਵ ਉਲਟ ਪੈਣਾ। ਤੇ ਇਹ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਦੇ ਹੋ, ਪਹਿਲਾਂ ਉਹਦਾ ਗੁਨਾਹ ਤਾਂ ਦੇਖ ਲਓ ਕਿ ਉਹਨੇ ਕਿੰਨਾ ਕੁ ਵੱਡਾ ਗੁਨਾਹ ਕੀਤਾ ਹੈ। ਜੇ ਆਪਾਂ ਇਹ ਗੱਲ ਕਹਿ ਲਈਏ ਵੀ ਤੁਸੀਂ ਨਿੱਕੇ ਗੁਨਾਹ ਦੀ ਵੱਡੀ ਸਜ਼ਾ ਦੇ ਕੇ ਉਹਦੇ ਤੇ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ ਅੰਦਰ ਬੰਦ ਕਰੋਗੇ ਤਾਂ ਕੁਦਰਤੀ ਹੈ ਫਿਰ ਕਿਸਾਨ ਹੋਵੇ ਜਾਂ ਕੋਈ ਵੀ ਧਿਰ ਹੋਵੇ, ਉਹ ਆਪਣੇ ਬੰਦਿਆਂ ਨੂੰ ਛੁਡਾਉਣ ਵਾਸਤੇ ਫਿਰ ਜਦੋਜਹਿਦ ਤਾਂ ਕਰਦੇ ਹੀ ਹੈ। ਤੇ ਅੱਜ ਕੱਲ੍ਹ ਜਿਹੜੀ ਜਦੋਜਹਿਦ ਹੈ ਬੜੀ ਗਲਤ ਸਾਬਤ ਹੋ ਸਕਦੀ ਹੈ, ਕਿਉਂਕਿ ਆਪਾਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ। ਇੱਥੇ ਮੈਂ ਫੇਰ ਕਹੂੰਗਾ ਕਿ ਪੰਜਾਬ ਸਰਕਾਰ ਦਾ ਅਵੇਸਲਾਪਨ ਜਿਹੜਾ ਉਹ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ ਹੈ। ਪਹਿਲਾਂ ਜਦੋਂ ਦਿੱਲੀ ਨੂੰ ਇਹ ਕਿਸਾਨ ਜਾ ਰਹੇ ਸੀ, ਚਾਹੇ ਸ਼ੰਭੂ ਸੀ ਚਾਹੇ ਖਨੌਰੀ ਸੀ, ਉਸ ਵੇਲੇ ਜਦੋਂ ਹਰਿਆਣਾ ਦੀ ਧਰਤੀ ਤੋਂ ਟੀਅਰ ਗੈਸ ਤੇ ਜਿਹੜੇ ਹੈਗੇ ਆ ਗੋਲੇ ਪੰਜਾਬ ਵੱਲ ਛੱਡੇ ਜਾਂਦੇ ਸੀ, ਜੇ ਉਹਨਾਂ ਦਾ ਵਿਰੋਧ ਉਦੋਂ ਹੀ ਕੀਤਾ ਹੁੰਦਾ ਤਾਂ ਮੇਰਾ ਨਹੀਂ ਖਿਆਲ ਹੈ ਫਿਰ ਵੀ ਜਿਹੜੀ ਆ ਸ਼ੁਭ ਕਰਨ ਵਾਲੀ ਗੱਲ ਹੁੰਦੀ, ਇੱਕ ਦੁਰਘਟਨਾ ਵਾਪਰਦੀ, ਜਾਂ ਪ੍ਰਿਤਪਾਲ ਨੂੰ ਜਿਵੇਂ ਕਿਡਨੈਪ ਕਰਕੇ ਕੁੱਟ ਮਾਰ ਕੇ ਲੈ ਕੇ ਗਏ ਹੈ, ਉਹ ਵੀ ਨਹੀਂ ਹੁੰਦੀ। ਹੁਣ ਸਾਡੀ ਹਾਲਤ, ਸਰਕਾਰ ਦਾ ਤੁਸੀਂ ਹਾਲ ਦੇਖ ਲਓ ਕੀ ਹੈ, ਪ੍ਰਿਤਪਾਲ ਦੇ ਮੁੱਦੇ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਜਵਾਬ ਫਾਈਲ ਕੀਤਾ ਹੈ, ਉਹਦੇ ਵਿੱਚ ਇਹਨਾਂ ਨੇ ਲਿਖ ਦਿੱਤਾ ਕਿ ਪ੍ਰਿਤਪਾਲ ਦੀ ਜਿਹੜੀ ਇਹ ਗ੍ਰਿਫਤਾਰੀ ਉਹ ਪੰਜਾਬ ਦੀ ਧਰਤੀ ਤੋਂ ਨਹੀਂ ਹੋਈ, ਉਹ ਤਾਂ ਹਰਿਆਣੇ 'ਚ ਹੀ ਹੋਈ ਸੀ। ਜਿਹੜੀ ਉਹਨਾਂ ਨੇ ਉਹਨੂੰ ਰਾਉਂਡ ਅਪ ਕੀਤਾ ਸੀ, ਰਾਉਂਡ ਅਪ ਕਰਕੇ ਉਹਦਾ ਕੁੱਟ ਕਟਾਪਾ ਹੋਇਆ, ਫਿਰ ਉਹਨੂੰ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ ਜਾ ਕੇ ਦਾਖਲ ਕਰਵਾਇਆ ਗਿਆ, ਪੀਜੀਆਈ ਜੋ ਵੀ ਹੈ। ਉਹ ਤੋਂ ਬਾਅਦ ਹਾਈ ਕੋਰਟ ਦੇ ਦਖਲ ਦੇ ਨਾਲ ਉਹਨੂੰ ਪੰਜਾਬ 'ਚ ਲਿਆਂਦਾ ਗਿਆ ਸੀ, ਪੀਜੀਆਈ ਲਿਆਂਦਾ ਗਿਆ। ਤੋ ਇੱਥੇ ਮਤਲਬ ਜਿਹੜੀ ਪੰਜਾਬ ਸਰਕਾਰ ਨੂੰ ਆਪਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਜਦੋਂ ਹਰਿਆਣੇ ਵਾਲੇ ਪਾਸੋਂ ਜ਼ਿਆਦਤੀ ਹੁੰਦੀ ਸੀ, ਜੇ ਉਦੋਂ ਹੀ ਉਹਦਾ ਵਿਰੋਧ ਕੀਤਾ ਜਾਂਦਾ ਤਾਂ ਮੇਰਾ ਖਿਆਲ ਹੈ ਗੱਲ ਵਧਣੀ ਨਹੀਂ ਸੀਗੀ, ਕਿਉਂਕਿ ਇਹ ਕਿਸਾਨ ਵੀ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਧਰਤੀ ਤੇ ਅਸੀਂ ਸਾਡੀ ਤੇ ਬੈਠੇ ਹਾਂ, ਟੀਅਰ ਗੈਸ ਉਧਰੋਂ ਇਧਰ ਛੱਡੀ ਜਾਂਦੀ ਹੈ ਤਾਂ ਐਂ ਲੱਗਦਾ ਜਿਵੇਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋਵੇ, ਇੱਕ ਦੇਸ਼ ਦੂਜੇ ਦੇਸ਼ ਦੇ ਵਿੱਚ ਬੰਬ ਤੇ ਗੋਲੇ ਸੁੱਟਦੇ ਆ, ਤੋਪਾਂ ਦੇ, ਇਸ ਤਰ੍ਹਾਂ ਹੋਇਆ ਸੀ। ਇਹਦੇ 'ਚ ਸਾਡੀ ਸਰਕਾਰ ਨੂੰ ਵੀ ਥੋੜਾ ਜਿਹਾ ਅਕਲ ਤੋਂ ਕੰਮ ਲੈਣਾ ਚਾਹੀਦਾ ਹੈ ਜੀ।